ਬਣਾਵਾਂਗੇ ਬੂੰਦੀ ਵਾਲੇ ਲੱਡੂ। ਲੱਡੂਆਂ ਵਾਸਤੇ ਆਪਾਂ ਨੇ ਲਿਆ ਪਾਈਆ ਬੇਸਣ, ਪਾਈਆ ਚੀਨੀ। ਨਾਪ ਕੇ ਨਹੀਂ ਲਿਆ, ਅਸੀਂ ਤੋਲ ਕੇ ਲਿਆ। ਇੱਕ ਮਗਜ਼ਾਂ ਦਾ ਚਮਚ, ਦੋ ਚੁਟਕੀ ਲੱਡੂਆਂ ਦਾ ਰੰਗ ਤੇ ਦੋ ਬੜੀ ਇਲਾਇਚੀ ਦੇ ਬੀਜਾਂ ਦਾ ਬਣਾਵਾਂਗੇ ਪਾਊਡਰ। ਹੁਣ ਆਪਾਂ ਘੋਲਾਂਗੇ ਬੇਸਣ। ਇੱਕ ਕੌਲੀ ਬੇਸਣ ਦੀ, ਇੱਕ ਕੌਲੀ ਪਾਣੀ ਦੀ ਤੇ ਦੋ ਚੁਟਕੀ ਪਾਏ ਅਸੀਂ ਲੱਡੂਆਂ ਦਾ ਰੰਗ। ਘੋਲ ਸਾਡਾ ਤਿਆਰ ਹੋ ਗਿਆ। ਹੁਣ ਬਣਾਵਾਂਗੇ ਆਪਾਂ ਬੂੰਦੀ। ਪਾਈਆ ਗਗਨ ਘੀ ਪੂਰੀ ਤਰ੍ਹਾਂ ਗਰਮ ਕਰ ਲਿਆ। ਕੜਾਹੀ ਤੇ ਉੱਚਾ ਚੱਕ ਕੇ ਅਸੀਂ ਲਈ ਝਰਨੀ। ਕੜਾਹੀ ਦੇ ਵਿੱਚ ਪਾਇਆ ਆਪਾਂ ਨੇ ਬੇਸਣ ਕੜਛੀ ਦੇ ਨਾਲ। ਬੂੰਦੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ ਤੇ ਹੁਣ ਬਣਾਵਾਂਗੇ ਆਪਾਂ ਚਾਸਨੀ। ਮੇਰੀ ਵੀਡੀਓ ਇਸੇ ਚੈਨਲ ਤੇ ਪੂਰੀ ਹੈ, ਉਹ ਵੀ ਦੇਖ ਸਕਦੇ ਆ। ਤੇ ਹੁਣ ਬਣਾਵਾਂਗੇ ਆਪਾਂ ਚਾਸਣੀ। ਅੱਧੀ ਕੌਲੀ ਪਾਣੀ ਦੀ, ਇੱਕ ਕੌਲੀ ਚੀਨੀ ਦੀ, ਨੂੰ ਚੰਗੀ ਤਰ੍ਹਾਂ ਹਿਲਾ ਲਿਆ। ਚਾਸਨੀ ਸਾਡੀ ਤਿਆਰ ਹੋ ਗਈ। ਗੈਸ ਅਸੀਂ ਬੰਦ ਕਰਤਾ। ਬੂੰਦੀ ਪਾਈ, ਬੂੰਦੀ ਨੂੰ ਅਸੀਂ 5 ਮਿੰਟ ਸੇਕ ਲਵਾ ਕੇ ਮਗਜ਼ ਤੇ ਇਲਾਇਚੀ ਦਾ ਪਾਊਡਰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਤਾ। ਲੱਡੂ ਜਿਹੜੇ ਸਾਡੇ ਹਲਵਾਈ ਟਾਈਪ ਬਣ ਕੇ ਤਿਆਰ ਹੋ ਗਏ।